ਐਕਚੁਅਲੀ ਇਹ ਜਿਹੜੇ ਬਾਬੇ ਨੇ, ਸਾਡੇ ਪੰਜਾਬ ਦੇ ਉਹਨਾਂ ਲੋਕਾਂ ਨੇ ਬਣਾਏ ਨੇ ਜਿਨ੍ਹਾਂ ਨੂੰ ਆਪ ਧੇਲੇ ਦੀ ਅਕਲ ਨਹੀਂ। ਇਹ ਬਾਬੇ ਬੂਬੇ ਕੋਈ ਨਹੀਂ, ਸਿਰੇ ਦੇ ਖੱਚ ਨੇ। ਜਦੋਂ ਘਰ ਦੇ ਵਿੱਚ ਕੋਈ ਕੰਮ ਨਾ ਹੋਵੇ, ਵਿਹਲੜ ਹੋਣ, ਵਿਹਲੇ ਰਹਿ ਕੇ ਖਾਣ ਦੀਆਂ ਆਦਤਾਂ ਪੈ ਜਾਂਦੀਆਂ ਨੇ, ਉਦੋਂ ਇਹ ਬੰਦੇ ਡੇਰੇ ਬਣਾ ਲੈਂਦੇ ਨੇ। ਇਹਨੇ ਵੀ ਇੱਕ ਛੋਟਾ ਜਿਹਾ ਆਸ਼ਰਮ ਬਣਾਇਆ ਹੋਇਆ ਤੇ ਉਸ ਆਸ਼ਰਮ ਦੇ ਨਾਂ 'ਤੇ ਇਹ ਤੋਰੀ ਫੁਲਕਾ ਚਲਾਉਂਦਾ ਹੈ। ਕਈ ਵਾਰੀ ਲਾਈਵ ਹੋ ਜਾਂਦਾ ਹੈ, ਦੇਖੋ ਸਾਡੇ ਡੇਰੇ ਦਾ ਬਿੱਲ 2 ਲੱਖ ਰੁਪਈਆ ਆ ਗਿਆ, ਸਾਨੂੰ ਦੁੱਧ ਦੀ ਲੋੜ ਹੈ, ਸਾਨੂੰ ਕੱਪੜਿਆਂ ਦੀ ਲੋੜ ਹੈ, ਭੇਜੋ। ਉਹ ਬੀਬੀ ਵੀ ਬੜੀ ਚਾਤਰ ਚਲਾਕ ਜਿਹੀ ਦੇਖਣ ਨੂੰ ਦਿਖਦੀ ਹੈ, ਜਿਹੜੀ ਕਹਿੰਦੀ ਸੀ ਮੈਨੂੰ ਚੜ੍ਹਦੀ ਕਲਾ ਵਾਲਾ ਸਿੰਘ ਮਿਲਿਆ, ਫੀਮ ਦੀ ਡੱਬੀ ਕਹਿੰਦੀ ਮੈਂ ਆਪਣੇ ਪਰਸ ਵਿੱਚ ਰੱਖਦੀ ਹਾਂ।
ਨਸ਼ੇ ਬਹੁਤ ਕਰਦੇ ਹੋ ਤੁਸੀਂ।
ਗ੍ਰੰਥ ਸਾਹਿਬ ਦੀ ਸਹੁੰ ਖਾਨਾ ਮੈਂ, ਪੰਜਾਬ ਸ਼ਿੰਗਾਰ ਦੀ ਸਹੁੰ ਖਾਨਾ ਮੈਂ।
ਫੀਮ ਖਾਣਾ ਕੋਈ ਗੁਨਾਹ ਨਹੀਂ, ਹੋਰ ਨਸ਼ਿਆਂ ਤੋਂ ਬਚਾਅ ਹੋਣਾ ਚਾਹੀਦਾ। ਤੇ ਉਹਨੇ ਜਿਹੜਾ ਚੰਦ ਚਾੜ੍ਹਿਆ ਕੱਲ੍ਹ, ਆਪਣੀ ਸੱਸ ਗੁਰਜੀਤ ਕੌਰ ਦੇ ਪੱਟ ਵਿੱਚ ਗੋਲੀ ਮਾਰੀ ਹੈ। ਇਹ ਜਿਹੜੀ ਬੀਬੀ ਗੁਰਜੀਤ ਕੌਰ ਹੈ, ਇਹ ਵੀ ਫੱਫੇ ਕੁੱਟਣੀ ਹੈ, ਇਹ ਵੀ ਘੱਟ ਨਹੀਂ ਹੈਗੀ, ਇਹ ਵੀ ਕਿਸਾਨ ਆਗੂ ਹੈ। ਜਦੋਂ ਇਹਨੇ ਆਪਣੀ ਕੁੜੀ ਦਾ ਰਿਸ਼ਤਾ ਕੀਤਾ ਹੈ ਨਾ, ਉਦੋਂ ਦਿਮਾਗ ਵਿੱਚ ਇਹ ਚੱਲਦਾ ਹੋਣਾ ਕਿ ਬਾਬਾ ਡੇਰੇ ਵਿੱਚ ਰਹਿੰਦਾ, ਹੋ ਸਕਦਾ ਕੋਈ MLA ਬਣ ਜੇ, ਚੜ੍ਹਾਵੇ ਚੜ੍ਹਦੇ ਹੋਣਗੇ, ਬੈਗਾਂ ਦੇ ਬੈਗ ਮੈਂ ਵੀ ਭਰ ਕੇ ਲੈ ਕੇ ਜਾਊਂ। ਹੋ ਸਕਦਾ ਸੋਚਿਆ ਹੋਵੇ ਜਿਵੇਂ ਢੱਡਰੀਆਂ ਵਾਲੇ ਟੂਰਾਂ 'ਤੇ ਰਹਿੰਦੇ ਐ, ਉੱਦਾਂ ਦੀ ਫੀਲਿੰਗ ਲਈ ਹੋਵੇ ਕਿ ਸ਼ਾਇਦ ਮੇਰੀ ਕੁੜੀ ਵੀ ਰਾਜ ਕਰੂਗੀ। ਇਹ ਚੱਲਦੀਆਂ ਨੇ ਦਿਮਾਗ ਵਿੱਚ ਇਹਨਾਂ ਲੋਕਾਂ ਦੇ, ਕਿਉਂਕਿ ਜਿਹੜੇ ਬੰਦੇ ਆਗੂ ਬਣਦੇ ਨੇ ਨਾ, ਇਹ ਆਗੂਆਂ ਦੀ ਸੋਚ ਜਿਹੜੀ ਹੈ ਬਹੁਤ ਕੁਟਲ ਵੀ ਹੁੰਦੀ ਹੈ, ਲੰਬੀ ਚੌੜੀ ਵੀ ਹੁੰਦੀ ਹੈ। ਨਜ਼ਾਰੇ ਲੈਣ ਦੀਆਂ ਆਦਤਾਂ ਪਈਆਂ ਹੁੰਦੀਆਂ ਨੇ ਲੋਕਾਂ ਦੇ ਪੈਸਿਆਂ 'ਤੇ। ਤੇ ਕੱਲ੍ਹ ਜਦੋਂ ਬਾਬੇ ਗੁਰਵਿੰਦਰ ਖੇੜੀ ਵਾਲੇ ਨਸ਼ੇੜੀ ਨੇ ਮਾਰੀ ਪੱਟ ਵਿੱਚ ਗੋਲੀ, ਉਦੋਂ ਚੀਕਾਂ ਮਾਰਦੀ ਸੀ, ਕਹਿੰਦੀ ਮੈਂ ਆਪਣੀ ਕੁੜੀ ਦੇਖ ਕੇ ਪਛਤਾ ਰਹੀ ਹਾਂ ਤੇ ਹੁਣ ਹਸਪੀਟਲ ਦੇ ਵਿੱਚ ਪਈ ਹੈ, ਮੇਰੀ ਕੁੜੀ ਨੂੰ ਤੰਗ ਕਰਦਾ ਇਹ। ਜਦੋਂ ਫੀਮ ਖਾਣ ਵਾਲੇ ਬੰਦੇ ਨਾਲ ਕੁੜੀ ਵਿਆਹਵੋਗੇ, ਉਹਨੇ ਤੰਗ ਹੀ ਕਰਨਾ, ਹੋਰ ਤੁਹਾਡੀ ਕੁੜੀ ਨੂੰ ਉਹ ਰਾਣੀ ਬਣਾ ਕੇ ਰੱਖੂਗਾ? ਤੁਹਾਡੀ ਕੁੜੀ ਤਾਂ ਆਪ ਕਹਿੰਦੀ ਰਹੀ ਹੈ ਚੜ੍ਹਦੀ ਕਲਾ ਵਾਲੇ ਸਿੰਘ ਨਾਲ ਮੇਰੀ ਮੈਰਿਜ ਹੋਈ ਹੈ, ਫੀਮ ਖਾਣਾ ਕੋਈ ਗੁਨਾਹ ਨਹੀਂ। ਹੁਣ ਚੀਕਾਂ ਪੈਂਦੀਆਂ ਨੇ। ਅੱਛਾ, ਦੂਜੇ ਪਾਸੇ ਜਿਹੜਾ ਬਾਬਾ ਹੈ ਗੁਰਿੰਦਰ ਨਸ਼ੇੜੀ ਖੇੜੀ ਵਾਲਾ, ਉਹ ਵੀ ਪਿਆ ਹਸਪੀਟਲ ਦੇ ਵਿੱਚ, ਉਹਦਾ ਵੀ ਇਲਾਜ ਚੱਲੀ ਜਾਂਦਾ। ਉਹ ਪਤਾ ਕੀ ਕਹਿੰਦਾ? ਉਹ ਕਹਿੰਦਾ, ਆਹ ਦੇਖ ਲਓ, ਮੇਰੀ ਬਾਂਹ ਤੋੜਤੀ, ਮੇਰੀ ਲੱਤ ਤੋੜਤੀ, ਮੇਰੇ ਦੰਦ ਕੱਢਤੇ। ਜਿਹੜੀ ਬਾਂਹ ਤੋੜੀ ਹੈ ਉਹੀ ਚੱਕ ਕੇ ਦਿਖਾਈ ਜਾਂਦਾ, ਕਹਿੰਦਾ ਆਹ ਬਾਂਹ ਤੋੜਤੀ ਤੇ ਲੱਤ ਤੋੜਤੀ, ਕਹਿੰਦਾ ਦੰਦ ਕੱਢਤੇ ਚਾਰ, ਮੈਨੂੰ ਕੁੱਟਿਆ ਕਹਿੰਦਾ ਰਾੜਾਂ ਦੇ ਨਾਲ, ਮੇਰੀ ਗੱਡੀ ਭੰਨਤੀ ਰਾੜਾਂ ਦੇ ਨਾਲ। ਤੇ ਹੁਣ ਜਿਹੜੀਆਂ ਇਹ ਗੱਲਾਂ ਬਾਤਾਂ ਨੇ, ਇਹਨਾਂ ਗੱਲਾਂ ਬਾਤਾਂ ਵਿੱਚ ਤੁਹਾਨੂੰ ਲੱਗਦਾ ਵੀ ਇਹ ਬਾਬਾ ਹੋਊਗਾ?
ਬਾਬਾ ਸ਼ਬਦ ਪਾਵਨ ਬਾਣੀ ਵਿੱਚ ਭਾਈ ਗੁਰਦਾਸ ਜੀ ਨੇ ਵਰਤਿਆ, ਬਾਬੇ ਨਾਨਕ ਲਈ ਵਰਤਿਆ, ਭਗਤਾਂ ਲਈ ਵਰਤਿਆ, ਰੱਬ ਲਈ ਵਰਤਿਆ। ਇਹ ਜਿਹੜੇ ਬਾਬੇ ਨੇ, ਇਹ ਬਾਬੇ ਕੇਵਲ ਤੋਰੀ ਫੁਲਕਾ ਚਲਾਉਂਦੇ ਨੇ ਬਾਬੇ ਦੇ ਨਾਮ ਤੇ, ਹੋਰ ਕੁਝ ਨਹੀਂ। ਹੁਣ ਜਿਹੜੇ ਕਮੈਂਟ ਕਰਨ ਵਾਲੇ ਨੇ ਨਾ, ਇੱਕ ਅਖਾਣ ਹੈ ਕਿ ਅੰਨੇ ਤੇ ਬੋਲਿਆਂ ਦਾ ਮੁਲਕ। ਹੁਣ ਅੰਨੇ ਕੀ ਨੇ, ਬੋਲੇ ਕੀ ਨੇ, ਇਹ ਬਾਬੇ ਖੇੜੀ ਵਾਲੇ ਦੀ ਕਰਤੂਤ ਤੋਂ ਪਤਾ ਲੱਗ ਜੂ। ਕਈ ਕਹਿੰਦੇ ਇਹਦਾ ਮੈਡੀਕਲ ਕਰਾਓ, ਨਸ਼ਾ ਕਰਦਾ ਕਿ ਨਹੀਂ ਕਰਦਾ। ਇਹਨਾਂ ਨੂੰ ਕਹਿੰਦੇ ਨੇ ਅੰਨੇ। ਤੁਹਾਨੂੰ ਅੱਖਾਂ ਨਾਲ ਦਿਸਿਆ ਨਹੀਂ ਜਦੋਂ ਉਹ ਸ਼ਰੇਆਮ ਕਹਿੰਦਾ ਫੀਮ ਦੀ ਖੇਤੀ ਕਰੋ। ਉਹਦੇ ਘਰ ਵਾਲੇ ਜਿਹੜੀ ਬੀਬੀ, ਉਹ ਕਹਿੰਦੇ ਫੀਮ ਦੀ ਡੱਬੀ ਮੇਰੇ ਪਰਸ ਵਿੱਚ ਹੁੰਦੀ ਹੈ। ਤੇ ਜਿਹੜੇ ਵੀ ਸ਼ਰੇਆਮ ਉਹ ਬੰਦਾ ਫੀਮ ਖਾਂਦਾ, ਤੁਸੀਂ ਮੈਡੀਕਲ ਕਰਾਉਣ ਦੀ ਕੋਸ਼ਿਸ਼ ਕਰਦੇ ਹੋ। ਚਲੋ ਸਾਰੀਆਂ ਗੱਲਾਂ ਛੱਡੋ ਪਾਸੇ, ਢੱਠੇ ਖੂਹ 'ਚ ਜਾਵੇ ਉਹ ਬਾਬਾ, ਢੱਠੇ ਖੂਹ ਜਾਵੇ ਉਹਦੀ ਸੱਸ, ਜਿਹੜੇ ਨੇ ਵੱਡੇ ਵੱਡੇ ਦਿਮਾਗ ਦੇ ਵਿੱਚ ਸ਼ੌਂਕ ਪਾਲੇ ਸੀ, ਉਮੀਦਾਂ ਰੱਖੀਆਂ ਸੀ, ਪਤਾ ਨਹੀਂ ਬਾਬਾ ਸਾਨੂੰ ਕੀ ਬਣਾ ਦਊਗਾ। ਪੰਜਾਬ ਦੇ ਲੋਕਾਂ ਨੂੰ ਇੱਕ ਅਪੀਲ ਹੈ, ਜਦੋਂ ਤੁਸੀਂ ਆਪਣੀ ਬੇਟੀ ਦਾ ਰਿਸ਼ਤਾ ਕਰਦੇ ਹੋ ਖਾਸ ਕਰਕੇ, ਉਦੋਂ ਕੇਵਲ ਇਹ ਨਾ ਵੇਖਿਆ ਕਰੋ ਕਿ ਜਿਹਦੇ ਨਾਲ ਅਸੀਂ ਕੁੜੀ ਤੋਰਨ ਲੱਗੇ ਹਾਂ ਉਹਦੇ ਕੋਲ ਗੱਡੀ ਹੈਗੀ ਆ, ਉਹਦੇ ਕੋਲ ਕੋਠੀ ਵੱਡੀ ਹੈ, ਚਾਰ ਲਗਾੜੇ ਪਿੱਛੇ ਤੁਰਦੇ ਨੇ, ਇਹ ਨਾ ਦੇਖਿਆ ਕਰੋ। ਥੋੜ੍ਹਾ ਬਹੁਤਾ ਉਹਦੀ ਵਿਚਾਰ ਵੱਲ, ਉਹਦੀ ਸੋਚ ਵੱਲ, ਉਹਦੇ ਦਿਮਾਗ ਵੱਲ ਥੋੜ੍ਹਾ ਜਿਹਾ ਪਰਖ ਲਿਆ ਕਰੋ ਵੀ ਇਹ ਬੰਦਾ ਜ਼ਿੰਦਗੀ ਵਿੱਚ ਕੁਛ ਕਰ ਸਕਦਾ, ਇਹਨੇ ਕੁਛ ਕੀਤਾ ਮਾੜਾ ਮੋਟਾ, ਇਹਦੀ ਕੋਈ ਥੋੜ੍ਹੀ ਬਹੁਤੀ ਮਿਹਨਤ ਹੈ, ਇਹ ਦੇਖ ਲਿਆ ਕਰੋ। ਤੇ ਹੁਣ ਹਸਪੀਟਲ ਵਿੱਚ ਬਾਬਾ ਵੀ ਪਿਆ ਨਸ਼ੇੜੀ ਤੇ ਬੀਬੀ ਪਈ ਹੈ, ਕਿਸਾਨ ਆਗੂ ਹੈ ਉਹ। ਹੁਣ ਪਿੱਟੀ ਜਾਓ। ਹੁਣ ਜਿਹੜੀਆਂ ਭੇਡਾਂ ਇਹਨਾਂ ਨੂੰ ਗਰਾਹੀ ਦਿੰਦੀਆਂ ਹੁੰਦੀਆਂ ਨੇ ਡੇਰਿਆਂ ਦੇ ਨਾਂ 'ਤੇ, ਹੁਣ ਤੁਹਾਡੇ ਬਾਬੇ ਦਾ ਇਲਾਜ ਚੱਲਦਾ ਹਸਪੀਟਲ ਦੇ ਵਿੱਚ, ਕਰ ਦਿਓ ਪੇਟੀਐਮ ਹੁਣ, ਗੂਗਲ ਪੇ ਕਰ ਦਿਓ ਹੁਣ। ਜੇ ਕਿਸੇ ਕੋਲ ਫੀਮ ਹੈਗੀ ਉਹ ਵੀ ਜਾ ਕੇ ਫੜਾਇਓ, ਦਰਦ ਹੁੰਦਾ ਹੋਊ ਉਹਦੇ। ਇਹ ਕੌੜੀਆਂ ਗੱਲਾਂ ਤੇ ਸੱਚੀਆਂ ਨੇ। ਸ਼ਰਮ ਸਾਨੂੰ ਆਉਣੀ ਨਹੀਂ। ਸਾਡੇ ਪੰਜਾਬ ਦਾ ਬੇੜਾ ਜਿੰਨਾ ਇਹਨਾਂ ਬਾਬਿਆਂ ਨੇ ਕੀਤਾ ਹੈ ਨਾ, ਮੈਨੂੰ ਲੱਗਦਾ ਉਹਨਾਂ ਲੀਡਰਾਂ ਨੇ ਵੀ ਨਹੀਂ ਕੀਤਾ ਹੋਣਾ। ਇਹ ਸੱਚਾਈ ਹੈ। ਅੰਨਿਆਂ ਤੇ ਬੋਲਿਆਂ ਦਾ ਮੁਲਕ ਬਣ ਗਿਆ ਇਹ। ਕੁਝ ਨਹੀਂ ਦੇਖਣਾ ਵੀ ਜਿੱਥੇ ਅਸੀਂ ਕੁੜੀ ਤੋਰਨੀ ਹੈ ਉਹ ਬੰਦਾ ਨਸ਼ੇੜੀ ਹੈ। ਵਾਕਈ ਅਸੀਂ ਇਹੋ ਜਿਹਾ ਕੁਝ ਵੇਖਦੇ ਹਾਂ? ਨਹੀਂ, ਬਿਲਕੁਲ ਨਹੀਂ ਵੇਖਦੇ। ਤੇ ਕੱਲ੍ਹ ਚੀਕਾਂ ਪੈਂਦੀਆਂ ਸੀ, ਬੇ ਲੋਕੋ ਮੈਂ ਇਹ ਬਾਬੇ ਨੂੰ ਕੁੜੀ ਦੇ ਕੇ ਪਛਤਾਈ। ਕੁੜੀ ਦਿੱਤੀ ਸੀ ਜਾਂ ਕੁੜੀ ਵਿਆਹੀ ਸੀ? ਬਹੁਤ ਵੱਡੀਆਂ ਗੱਲਾਂ ਨੇ ਇਹ। ਮੂੰਹ ਤੋਂ ਅਸੀਂ ਬਕ ਤਾਂ ਦਿੰਦੇ ਹਾਂ। ਮੇਰੀ ਕੁੜੀ ਨੂੰ ਤੰਗ ਕਰਦਾ ਬਾਬਾ, ਮੈਂ ਉਹ ਗੱਲ ਕਹਿਣੀ ਨਹੀਂ, ਪਰ ਲੋਕ ਸਮਝ ਜਾਂਦੇ ਨੇ ਤੰਗ ਕਿਵੇਂ ਕਰਦਾ ਸੀ, ਇਹ ਸਭ ਨੂੰ ਪਤਾ ਹੈ। ਤੁਹਾਨੂੰ ਹੁਣ ਸੁਰਤ ਆਈ ਹੈ।
ਜਿਹੜੀ ਔਰਤ ਇਹ ਕਹਿੰਦੀ ਹੋਵੇ ਕਿ ਮੇਰੇ ਘਰ ਵਾਲਾ ਫੀਮ ਖਾਂਦਾ, ਮੈਂ ਡੱਬੀ ਰੱਖਦੀ ਹਾਂ ਪਰਸ ਵਿੱਚ, ਉਹਨੂੰ ਕਿੰਨੀ ਕੁ ਅਕਲ ਹੋਣੀ ਹੈ? ਜਿਹੜੇ ਪਰਿਵਾਰ ਨੂੰ ਇਹ ਪਤਾ ਹੋਵੇ ਕਿ ਜਿਹਦੇ ਲੜ ਅਸੀਂ ਕੁੜੀ ਲਾਉਣ ਲੱਗੇ ਹਾਂ, ਉਹ ਬੰਦਾ ਫੀਮ ਖਾਂਦਾ ਮੋਟੀ, ਉਹ ਪਰਿਵਾਰ ਨੂੰ ਕਿੰਨੀ ਕੁ ਅਕਲ ਹੋਣੀ ਹੈ? ਸ਼ਰਮ ਨਾਲ ਡੁੱਬ ਕੇ ਮਰ ਨਹੀਂ ਜਾਣਾ ਚਾਹੀਦਾ? ਆ ਦੂਜੇ ਘੜਾਮ ਚੌਧਰੀ ਹੋਰ ਨੇ, ਫੀਮ ਦੀ ਖੇਤੀ ਕਰੋ ਜੀ ਇੱਥੇ, ਦੂਜੇ ਨਸ਼ਿਆਂ ਤੋਂ ਖਹਿੜਾ ਛੁੱਟ ਜਾਓ। ਆ ਛੁੱਟ ਗਿਆ ਖਹਿੜਾ, ਅਗਲੇ ਨੇ ਪੱਟ ਵਿੱਚ ਮਾਰੀ ਗੋਲੀ। ਹੁਣ ਅਕਲ ਟਿਕਾਣੇ ਆਊਗੀ ਦੋਨਾਂ ਦੀ, ਪਰਚਾ ਵੀ ਹੋ ਸਕਦਾ, ਗੋਲੀ ਮਾਰੀ ਹੈ ਪੱਟ ਵਿੱਚ। ਤੇ ਉਹ ਬਾਬਾ ਹੁਣ ਬਣ ਕੇ ਪਖੰਡੀ, ਪਖੰਡੀ ਹੁੰਦੇ ਨੇ ਇਹ। ਮੇਰੀ ਬਾਂਹ ਤੋੜਤੀ, ਮੇਰੇ ਦੰਦ ਕੱਢਤੇ, ਮੇਰੀ ਲੱਤ ਤੋੜਤੀ, ਮੈਨੂੰ ਮਾਰਨ ਲੱਗੇ ਸੀ, ਮੇਰੇ ਨਾਲ ਧੋਖਾ ਕਰਤਾ। ਇੱਕ ਹੋਰ ਇਹਨੇ ਵੱਡੀ ਬੇਵਕੂਫੀ ਕੀਤੀ, ਹੁਣ ਮੈਂ ਲਾਸਟ ਵਿੱਚ ਕਹਿ ਦਿੰਦਾ। ਕਹਿੰਦਾ ਉਹਨਾਂ ਨੇ ਜੋ ਕਰਨਾ ਸੀ ਕਰ ਲਿਆ, ਹੁਣ ਗੁਰੂ ਗੋਬਿੰਦ ਸਿੰਘ ਜਿਵੇਂ ਸਾਨੂੰ ਹੁਕਮ ਕਰਨਗੇ ਅਸੀਂ ਉੱਦਾਂ ਕਰਾਂਗੇ। ਵੀ ਗੁਰੂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਤੁਹਾਡੇ ਖੱਚਾਂ ਲਈ ਬੈਠੇ ਆ, ਤੁਹਾਡੇ ਲਈ ਆਉਣਗੇ ਉਹ, ਤੁਹਾਨੂੰ ਹੁਕਮ ਕਰਨਗੇ ਆ ਕੇ ਨਸ਼ੇੜੀਆਂ ਨੂੰ, ਸਿਰੇ ਦੀਆਂ ਖੱਚਾਂ ਨੂੰ ਤੁਹਾਨੂੰ ਆ ਕੇ ਹੁਕਮ ਕਰਨਗੇ ਗੁਰੂ ਪਾਤਸ਼ਾਹ। ਛਿੱਤਰ ਫੇਰੇ ਫੜ ਕੇ ਇਹੋ ਜਿਹੇ ਬੰਦਿਆਂ ਦੇ।